ਗੁੱਲੀ ਡੰਡਾ ਸਾਡਾ ਕਿਉਂ ਨਹੀਂ ਮਰਦਾ? ਇੱਕ ਚੀਜ਼ ਤੁਹਾਨੂੰ ਧਿਆਨ ਰੱਖਣੀ ਪਊ ਕਿ ਗੁੱਲੀ ਡੰਡਾ ਹੁੰਦਾ ਜੰਗਲੀ। ਹੁਣ ਆਹ ਮੈਂ ਇੱਥੇ ਪੰਚਾਇਤ ਵਾਲੀ ਪੈਲੀ ਚੋਂ ਗੁੱਲੀ ਡੰਡਾ ਪੱਟਿਆ, ਇਹ ਨਾਲ ਮੈਂ ਕਣਕ ਪੱਟੀ ਹੈ। ਦੋਵਾਂ ਦੀ ਸਥਿਤੀ ਨੂੰ ਸਮਝੋ। ਗੁੱਲੀ ਡੰਡਾ ਜੰਗਲੀ ਹੈ ਤੇ ਇਹ ਜੰਗਲੀ ਹੋਣ ਦੇ ਕਾਰਨ ਇਹਨੇ ਤੁਹਾਡੇ ਖੇਤ ਦੇ ਵਿੱਚ ਇਹਨੇ ਚੋਰੀ ਕਰਨੀ ਹੈ। ਇਹਨੇ ਕੀ ਕਰਨਾ ਹੈ? ਚੋਰੀ ਕਰਨੀ ਹੈ। ਕਾਹਦੀ ਚੋਰੀ ਕਰਨੀ ਹੈ? ਨੰਬਰ 1 ਤੇ ਪਾਣੀ ਦੀ ਚੋਰੀ ਕਰਨੀ ਹੈ, ਨਮੀ ਦੀ। ਨੰਬਰ 2 ਤੇ ਇਹਨੇ ਜ਼ਮੀਨ ਚੋਂ ਖਾਦ, ਪੌਸ਼ਟਿਕ ਤੱਤ ਇਹਨਾਂ ਦੀ ਚੋਰੀ ਕਰਨੀ ਹੈ। ਨੰਬਰ 3 ਤੇ ਇਹਨੇ ਚੋਰੀ ਕਰਨੀ ਹੈ ਸੂਰਜ ਦੀ ਰੋਸ਼ਨੀ ਦੀ ਤੇ ਨੰਬਰ 4 ਤੇ ਜਗ੍ਹਾ ਦੀ। ਇਹਦੇ ਕਰਕੇ ਜਦੋਂ ਤੁਹਾਡੀ ਕਣਕ ਦੀ ਜੜ ਆ ਹੈ, ਦੇਖਿਓ ਇਹ ਹੈ, ਗੁੱਲੀ ਡੰਡਾ ਓਨੀ ਦੇਰ ਨੂੰ ਆਪਦੀ ਜੜ ਆ ਬਣਾ ਚੁੱਕਾ ਹੈ, ਦੇਖ ਰਹੀ ਹੈ, ਤਾਂ ਕਿ ਇਹ ਜ਼ਮੀਨ ਦੇ ਵਿੱਚੋਂ ਵੱਧ ਤੋਂ ਵੱਧ ਪੌਸ਼ਟਿਕ ਤੱਤ ਚੋਰੀ ਕਰ ਸਕੇ। ਇਸੇ ਤਰੀਕੇ ਦੇ ਨਾਲ ਜਦੋਂ ਇਹਨੂੰ ਪਾਣੀ ਲੱਗਣਾ ਹੈ, ਉਸ ਤੋਂ ਪਹਿਲਾਂ ਹੀ ਇਹਦੀਆਂ ਜੜ੍ਹਾਂ ਦਾ ਜੜਾਂਗਾ ਬਹੁਤ ਵੱਡਾ ਬਣ ਜਾਣਾ ਹੈ। ਤਾਂ ਫਿਰ ਕਿਸਾਨ ਵੀਰ ਇਸ ਗੱਲ ਦੇ ਵਿੱਚ ਕਨਫਿਊਜ਼ ਹੁੰਦੇ ਆ, ਤਾਂ ਫਿਰ ਅਸੀਂ ਧਿਆਨ ਕੀ ਰੱਖਣਾ ਹੈ? ਹੁਣ ਤੁਸੀਂ ਕਣਕ ਦੇ ਵਿੱਚ ਕੀ ਹੈ ਕਿ ਗੰਢ ਬਣਦੀ ਪਈ ਹੈ ਇਸ ਜਗ੍ਹਾ ਤੇ, ਜਦੋਂ ਗੰਢ ਬਣੇਗੀ, ਪਾਣੀ ਲੱਗੇਗਾ, ਉਸ ਤੋਂ ਬਾਅਦ ਕਣਕ ਜਿਹੜਾ ਫੁਟਾਰਾ ਕਰੂਗੀ। ਉਦੋਂ ਪਹਿਲਾਂ ਹੀ ਗੁੱਲੀ ਡੰਡਾ ਆ ਜਿਹੜਾ ਬਣਾ ਚੁੱਕਾ ਹੈ। ਤਾਂ ਫਿਰ ਇਹ ਨਾ ਦੇਖੋ ਕਿ ਗੁੱਲੀ ਡੰਡੇ ਦੇ ਸਿਰਫ ਪੱਤੇ ਦੋ ਹੈ, ਕਣਕ ਵੱਡੀ ਹੈ ਉੱਤੋਂ, ਗੁੱਲੀ ਡੰਡੇ ਦੇ ਪੱਤੇ ਘੱਟ ਹੈ। ਇਹ ਜਿੰਨੀ ਛੋਟਾ ਗੁੱਲੀ ਡੰਡਾ ਨੱਪਿਆ ਜਾਊਗਾ ਓਨਾ ਚੰਗਾ। ਜੇ ਉੱਤੋਂ ਇਹਦੇ ਚਾਰ ਪੱਤੇ ਹੋ ਗਏ ਨਾ, ਤਾਂ ਮੈਂ ਤੁਹਾਨੂੰ ਉਦੋਂ ਵੀ ਦਿਖਾਵਾਂਗਾ, ਤਾਂ ਇਹਦੀਆਂ ਜੜ੍ਹਾਂ ਬਹੁਤ ਵੱਡੀਆਂ ਹੋ ਜਾਣੀਆਂ। ਇਸ ਕਰਕੇ ਆਪਦੇ ਖੇਤ 'ਚ ਜਾਓ, ਗੁੱਲੀ ਡੰਡਾ ਪੱਟ ਕੇ ਦੇਖੋ, ਕਣਕ ਪੱਟ ਕੇ ਦੇਖੋ, ਤਾਂ ਤੁਹਾਨੂੰ ਇਹ ਸਮਝ ਲੱਗੇਗੀ ਕਿ ਗੁੱਲੀ ਡੰਡਾ ਚੋਰ ਹੋਣ ਕਰਕੇ ਹਰ ਇੱਕ ਚੀਜ਼ 'ਚ ਕਣਕ ਦੇ ਨਾਲੋਂ ਅੱਗੇ ਚੱਲਦਾ ਹੈ। ਇਸ ਲਈ ਸਹੀ ਟਾਈਮ ਤੇ ਗੁੱਲੀ ਡੰਡੇ ਨੂੰ ਜੇ ਕੰਟਰੋਲ ਕਰ ਲਈਏ ਤਾਂ ਉਹ ਵਧੀਆ ਹੈ, ਨਹੀਂ ਤਾਂ ਇਹ ਨੁਕਸਾਨ ਕਰੇਗਾ।